ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਤਾਜੀ ਸੂਈ ਵਹਿੜ ਸੇਲ ਲਈ ਲੈ ਕੇ ਆਏ ਜੀ। ਜਿਸ ਪਿੰਡ ਚੋਂ ਬਾਈ ਵੀਡੀਓ ਬਣਾ ਰਹੇ ਆ, ਪਿੰਡ ਰਾਜਗੜ੍ਹ, ਬੁਰਜ ਰਾਜਗੜ੍ਹ ਵੀ ਕਹਿ ਦਿੰਦੇ ਆ ਬਾਈ, ਜ਼ਿਲ੍ਹਾ ਬਠਿੰਡਾ, ਤਹਿਸੀਲ ਫੂਲ, ਨੇੜੇ ਪਿੰਡ ਬਾਈ ਸਲਾਤਪੁਰਾ ਜੰਗੀਆਂ, ਭਦੌੜੇ ਪਿੰਡ ਨੇੜੇ ਰਹਿ ਜਾਂਦੇ ਆ। ਆਓ ਪੁੱਛ ਲੈਣੇ ਬਾਈ ਤੁਹਾਡੇ। ਬਾਈ ਜੀ ਹੋਰ ਠੀਕ ਹੋ?
ਸਤਿ ਸ੍ਰੀ ਅਕਾਲ ਜੀ।
ਵਧੀਆ।
ਹਾਂ ਜੀ, ਠੀਕ ਹੈ ਜੀ।
ਨਾਮ ਤੇ ਮੋਬਾਈਲ ਨੰਬਰ ਬੋਲ।
ਨਾਮ ਮੇਰਾ ਟੈਣੀ ਆ ਜੀ।
ਹੂੰ
ਤੇ ਮੋਬਾਈਲ ਨੰਬਰ ਹੈਗਾ ਇਕਿਆਸੀ ਨੌ ਅਠਵੰਜਾ ਜ਼ੀਰੋ ਬਿਆਲੀ ਇਕਤਾਲੀ ਜੀ।
ਠੀਕ ਹੈ ਬਾਈ, ਇਹ ਵੀਰ ਦਾ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ।
ਹੂੰ
ਬਾਈ ਜਿਹੜੀ ਇਹ ਬਰਡ ਨੇ ਕਿਹੜਾ ਸੂਆ ਸੂਈ ਹੈ?
ਇਹ ਦੂਜਾ ਸੂਆ ਸੂਈ ਆ ਜੀ, ਜਾਨ ਜੂਨ ਪੱਛੀ ਜੀ ਤੇਰਾ ਬਹੁਤ ਆ ਤੇ ਸੀਲ ਬਸ ਲੈ ਐਂ ਹੁਣੀ ਸੂਈ ਆ ਰਿਹਾ, ਜੇਰ ਜੂਰਾ ਪਈ ਆ, ਦਿਖਾ ਦਿਓ ਆ ਬੱਠਲ ਚ ਗੋਹਾ ਹੀ ਬੋਲਾ ਪਿਆ।
ਹੂੰ ਹੂੰ ਜੇਰ ਬਾਈ ਬੱਠਲ ਦੇ ਵਿੱਚ ਰੱਖੀ ਬੈਠਾ, ਜਿਵੇਂ ਮਰਜ਼ੀ ਬਹਿ ਜਾ ਹਨਾ, ਪੂਰੀ ਠੰਡੀ ਸੀ।
ਹਾਂ, ਮੈਂ ਕਿਹਾ ਜੀ ਐਂ ਲਾ ਨਾ ਐਡੀ ਸੀਲ ਆ ਲਾ ਨਾ ਨਾ ਚਵਾਈ ਦਾ ਨਾ ਕੋਈ ਨਿਆਣਾ ਪਾਉਣ ਦੀ ਲੋੜ ਨਹੀਂ ਨਾ ਨਾ ਹੂੰ ਨਾ ਇਹ ਬੱਛੀ ਆ ਜੀ ਮਗਰ।
ਹੂੰ ਸਹੀ ਗੱਲ ਆ। ਲੈ ਚੋਣ ਬੜਾ ਚੰਗਾ ਹਨਾ ਯਾਰ, ਲੈ ਕਿਆ ਬਾਤ ਆ, ਚਵਾਈ ਬਹੁਤ ਚੰਗੀ ਹੈ। ਹੂੰ ਲੈ ਜਿਵੇਂ ਮਰਜ਼ੀ ਬਹਿ ਜਾ, ਕਹਿੰਦੀ ਕਰਮ ਵਾਲੀ ਕੁਛ ਨੀ। ਬੱਚਾ ਕੀ ਦੇਤਾ? ਬੱਚੀ ਬੜੀ ਚੰਗੀ ਹੈ ਨਾ।
ਹਾਂ, ਬੱਛੀ ਦਾ ਤਾਂ ਕਿਹੜਾ ਲੇਖਾ ਜੀ, ਲੈ ਗੁਲਾਬੀ ਥਾਣਾ ਬੱਛੀ ਦੇ।
ਹੂੰ ਸਹੀ ਗੱਲ ਆ। ਬੱਚਾ ਬਈ ਬੱਚੀ ਨੂੰ ਜਨਮ ਦਿੱਤਾ, ਬੱਚੀ ਬਹੁਤ ਚੰਗੀ ਆ, ਬੈੜ ਵੀ ਚੰਗੀ ਆ।
ਹੂੰ
ਕਿੰਨਾ ਕੁ ਬੋਲਾ ਕੱਢੇ ਗੁੱਡੇ ਫਿਰ ਅੱਜ?
ਹਾਂ, ਬੋਲਾ ਦਾ ਜੀ ਇਹਦੇ ਫਿਰ ਤਿੰਨ ਕਿਲੋ ਕੱਢਿਆ ਆਪਾਂ, ਪਹਿਲਾਂ ਬੈਠਿਆ ਨਹੀਂ ਜਾਂਦਾ ਤੇ ਹੁਣ ਆਪਾਂ ਥੋੜਾ ਘਣਾ ਬੱਛੀ ਜੋਕਰਾ ਹੁਣ ਕੱਢ ਲਾਂਗੇ, ਨਾਲੇ ਬੰਦੇ ਨੂੰ ਚਵਾਈ ਦਾ ਪਤਾ ਲੱਗ ਜੂ ਵੀ ਹਿੱਲ ਚੁੱਲ ਕੋਈ ਹੈ।
ਹੂੰ ਹੂੰ ਠੀਕ ਹੈ ਬਾਈ।
ਪਰ ਆਪਾਂ ਇਹਦੀ ਗੱਲ ਚੀਚੜੀਆਂ ਹੀ ਲੱਗਾਂ ਪਈਆਂ ਚੱਡੇ 'ਚ
ਹੂੰ ਖੋਲ ਹੂੰ ਖੋਲ ਦੇ ਬਾਈ, ਤੋੜ ਕੇ ਦਿਖਾ ਦੇ। ਆਰਡਰ ਕਮਾਲ ਦਾ, ਨਾੜਾ ਨੂੜਾ ਚੰਗੀਆਂ, ਕੱਲਾ ਕੱਲਾ ਥਣ ਮੁੱਠੀ ਵਾਲਾ ਥਣ, ਫੇਸ ਬਿਊਟੀ ਵੀ ਕਰਮ ਵਾਲੀ ਦੀ ਚੰਗੀ ਆ।
ਫਿਰ ਨਾ।
ਸੂਈ ਸਵਾਈ, ਬੱਚਾ ਮਗਰ ਬੱਚੀ ਆ, ਤੇ ਜੇਰ ਵੀ ਬਾਈ ਆ ਬੱਠਲ ਦੇ ਵਿੱਚ ਰੱਖੀ ਬੈਠਾ।
ਹਾਂ, ਬਸ ਜੇ ਬਈ ਜਾਨ ਆ ਗਾਂ ਨੇ ਉਹਦੀ ਛੇੜ ਸੀ, ਜਾਨ ਵਾਲੀ ਆ ਗਾਂ 'ਚ।
ਹੂੰ ਠੀਕ ਆ। ਤੇ ਕੀ ਮੁੱਲ ਆ ਫਿਰ ਇਹਦਾ? ਜਾਇਜ਼ ਆ ਬਾਈ।
ਮੁੱਲ ਬਾ ਲੈਣ ਦੇਣੀ ਕਰ ਦਗੇ ਜੀ,
ਹਾਂ, ਲੈਣ ਦੇਣੀ ਕਰਦਾ।
ਬਸ ਪੰਜਾਹ ਦੀ ਜਮਾ ਦੇਵਾਂਗੇ ਜੀ। ਫੋਨ ਉਹੀ ਬੰਦਾ ਲਾਵੇ ਬਸ, ਜਿਹਨੇ ਪੰਜਾਹ ਦੀ ਕਹਿਤਾ ਵੀ ਸਾਈ ਪਾਤੀ, ਬਸ ਲੈਣ ਦੇਣੀ ਆ ਲੈ।
ਹੂੰ ਠੀਕ ਆ ਬਾਈ।
ਤੇ ਗੁਣ ਇੰਨੇ ਆ ਬੱਚੀ ਤੁਸੀਂ ਲਈ ਰੱਬ ਦਾ ਨਾਮ।
ਹੂੰ ਪੰਜਾਹ ਹਜ਼ਾਰ ਰੁਪਇਆ ਮੁੱਲ ਆ, ਮਾਨ ਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜਾਊਗਾ। ਸੂਈ ਸਵਾਈ ਆ, ਬੱਚਾ ਮਗਰ ਬੱਚੀ ਆ, ਬੱਚੀ ਵੀ ਬਹੁਤ ਚੰਗੀ ਆ।
ਐ ਤਾਂ ਨਹੀਂ ਡੰਡਾ ਮਾਰਾ
ਵੱਡੀ ਗੱਲ ਬਾਈ ਠੰਡੀ ਸੀਲ ਹਨਾ, ਦੁੱਧ ਭਾਵੇਂ ਕਿਲੋ ਦੋ ਕਿਲੋ ਘੱਟ ਦੇ ਦੇ, ਵੱਡੀ ਗੱਲ ਠੰਡੀ ਸੀਲ ਹੋਵੇ ਨਾ ਹਨਾ, ਜਿਵੇਂ ਮਰਜ਼ੀ ਬਹਿ ਜਾ ਲੈ, ਕਹਿੰਦੀ ਕਰਮ ਵਾਲੀ ਕੁਛ ਨੀ।
ਬਾਹਰ। ਹਾਂ ਜੀ, ਅੰਤੀ ਨਹੀਂ ਜੀ ਕੋਈ। ਹਾਂ ਲਿਆ ਲੈ ਬੱਚੇ ਜੋਕਰਾ ਕਰ ਲਏ, ਉਹ ਮੇਰੀ ਚੋਰੀ ਵੀ ਹੈ ਤੜਕੇ। ਮੈਂ ਕਿਹਾ ਨਾ ਕਈ ਵਾਰੀ ਹੈ ਨਾ ਦਾ ਦੂ ਮੰਨ ਜਾਂਦਾ ਪਸ਼ੂ ਤੇ ਆਪਾਂ ਫਿਰ ਚੋਤੀ ਸੀ ਥੋੜੀ ਜਿਹੀ।
ਹੂੰ ਹੂੰ ਸਹੀ ਗੱਲ ਆ।
ਤੇ ਥਣ ਦੇਖ ਤੂੰ ਬਾਈ ਕਿੰਨਾ ਕੰਮ ਦਾ ਭੈਣ ਨਾ।
ਠੀਕ ਆ ਬਾਈ, ਕਿਆ ਬਾਤ, ਮੁੱਠੀ ਵਾਲਾ ਥਣ ਲੱਗਿਆ ਹਨਾ, ਚਵਾਈ ਚ ਵੀ ਬਹੁਤ ਚੰਗੀ।
ਹਾਂ, ਮੇਰੇ ਹਾਲਾ ਚੀਚੜ ਲੱਗਾ ਮੈਂ ਬੁੱਬੀ ਚ ਲੱਗਿਆ ਪਿਆ
ਹੂੰ
ਇਹਦਾ ਆਪਣਾ ਹੈ ਨਾ। ਚਲੋ ਜੀ,
ਹੂੰ ਜਿਵੇਂ ਮਰਜ਼ੀ ਲੈ ਬੈਠਾ ਰਹੇ, ਕੋਈ ਨਿਆਣਾ ਨਹੀਂ ਪਾਇਆ, ਕੋਈ ਚੱਕਰ ਨਹੀਂ ਬਾਈ, ਜਿਵੇਂ ਮਰਜ਼ੀ ਚਵਾਈ ਕਰ ਲੈ।
ਹਾਂ ਇਹਦਾ
ਚੋਣ ਬੜਾ ਬੜਾ ਚੰਗਾ ਚੋਣ ਆ ਹਨਾ।
ਤੜਕੇ ਨਾ ਮੈਂ ਕਹਿੰਦਾ ਜਾਣਤੀ ਨਹੀਂ ਕੋਈ ਲਾ ਨਾ
ਹੂੰ ਕਿਆ ਬਾਤ ਆ, ਨਿਬੜਦੀ ਆ ਨਾ ਚਵਾਈ।
ਨਾ। ਹੂੰ।
ਚੋਣ ਕਰਮ ਵਾਲੀ ਦਾ ਬਹੁਤ ਚੰਗਾ ਲੈ, ਜਿਵੇਂ ਮਰਜ਼ੀ ਚੋਈ ਜਾ ਕਹਿੰਦੀ।
ਇਹ ਤਾਂ ਐ ਮੈਂ ਤੜਕੇ ਨਾ ਜਦੋਂ ਸੂਈ ਆ ਬਾਈ ਮੈਂ ਚੋਤੀ ਸੀ, ਮੈਂ ਕਈ ਵਾਰੀ ਨਾ ਪਸ਼ੂ ਬੱਚੇ ਬੁੱਚੇ ਦਾ ਕਰਕੇ ਨਾ ਦਾਲ ਦੂ ਮੰਨ ਜਾਂਦਾ, ਫਿਰ ਮੈਂ ਚੋਤੀ ਸੀਗੀ ਥੋੜੀ, ਤੇ ਹੁਣ ਮੈਂ ਕਿਹਾ ਚੱਲ ਬੱਚੇ ਜੋਕਰਾ ਹੋਰ ਕੱਢ ਕੇ ਨਾਲੇ ਚਵਾਈ ਦਾ ਪਤਾ ਲੱਗ ਜਾਂਦਾ ਬੰਦੇ ਨੂੰ।
ਹੂੰ ਹੂੰ ਠੀਕ ਆ। ਹੂੰ ਚਵਾਈ ਤਾਂ ਬਈ ਮੈਂ ਕਹਿੰਦਾ ਕਿਆ ਬਾਤ ਹੈ।
ਹੈਂ, ਚਵਾਈ ਦਾ ਤਾਂ ਜੀ ਕੋਈ ਅੰਤ ਹੀ ਨਹੀਂ ਨਾ।
ਹੂੰ ਜਿਵੇਂ ਮਰਜ਼ੀ ਚੋਈ ਜਾ, ਕੋਈ ਚੱਕਰ ਹੀ ਨਹੀਂ ਲੈ।
ਹੂੰ।
ਕਿਆ ਬਾਤ।
ਨਿਆਣਾ ਪਾਉਣ ਦੀ ਲੋੜ ਵੀ ਨਹੀਂ ਜੀ ਬੱਚੀ ਨੂੰ ਨਾ ਨਾ ਮਗਲੇ ਥਣਾ ਇਹਦੇ ਚਵਾਈ।
ਹੂੰ ਲੈ ਕਿਆ ਬਾਤ ਆ ਚਵਾਈ ਹੈ ਨਾ, ਚਵਾਈ ਬਹੁਤ ਚੰਗੀ ਹੈ।
ਹੂੰ। ਬਾਹਲੀ ਜੀ।
ਹੂੰ ਠੰਡੀ ਵਾਲਾ, ਜਿਵੇਂ ਮਰਜ਼ੀ ਚੋਈ ਜਾ, ਕੋਈ ਚੱਕਰ ਹੀ ਨਹੀਂ।
ਬਸ ਲੈਣ ਦੇਣ ਆਪਾਂ ਪੰਜਾਹ ਇਹਦਾ ਹਨਾ, ਬਸ ਬੰਦਾ ਐ ਕਹਦੇ ਵੀ ਲੈ ਬਾਈ ਪੰਜਾਹ ਦੀ ਸਾਈ ਪਾਤੀ, ਬਸ ਲੈਣ ਦੇਣ ਹੀ ਜਮਾ ਗੱਲ ਕਰੀ ਆਪਾਂ।
ਠੀਕ ਆ। ਠੀਕ ਆ।
ਹਾਂ, ਤੇ ਸਾਫ ਸੁਥਰੀ ਬੱਸੀ ਇੰਨੀ ਆ, ਤੂੰ ਗੱਲਾਂ ਹੀ ਛੱਡ, ਬੱਸੀ ਵੀ ਜਮਾ ਆਪਦੇ ਦਿਲ ਗਈ ਆ।
ਹੂੰ ਹੂੰ ਵੱਛੀ ਬਹੁਤ ਚੰਗੀ ਆ ਮਗਰ।
ਹੂੰ।
ਚਵਾਈ ਚੁਈ ਤਾਂ ਬਈ ਨੰਬਰ ਵਨ ਆ, ਵੱਡੀ ਗੱਲ ਠੰਡੀ ਸੀ ਲਾ ਲੈ, ਜਿਵੇਂ ਮਰਜ਼ੀ ਬੈਠਾ ਰਹੇ, ਕੋਈ ਚੱਕਰ ਹੀ ਨਹੀਂ, ਕਹਿੰਦੀ ਕਰਮ ਵਾਲੀ ਕੁਛ ਨਹੀਂ।
ਮੈਂ ਕਹਿੰਦਾ ਜੀ ਅੰਤ ਹੀ ਨਹੀਂ ਕੋਈ। ਲੈ ਕੇਰਾ ਆਪਾਂ ਦੋ ਕਿਲੋ ਚੋਲਿਆ ਤੇ ਦੋ ਢਾਈ ਕਿਲੋ ਮੈਂ ਉਦੋਂ ਰਾਤ ਨੂੰ ਚੋਤਾ ਸੀ ਜਦੋਂ ਸੂਈ ਆ।
ਹੂੰ ਠੀਕ ਆ।
ਮੈਂ ਕਿਹਾ ਚੱਲ ਕਈ ਵਾਰੀ ਦਾਲ ਦੋ ਬਣਾ ਜੇ। ਲੈ ਤੂੰ ਉੱਠ ਕੇ ਲੈ ਫੇਰ ਥੱਲੇ ਬਹਿ ਜਾ।
ਹੂੰ
ਲੈ ਨਾ ਨਾ ਨਾ, ਥਾਣ ਥੁਣ ਐਡਾ ਚੰਗਾ ਲੱਗਿਆ ਬੱਚੀ ਦੇ, ਕੋਈ ਅੰਤ ਹੀ ਨੀ।
ਕਹਿੰਦੀ ਕੁਛ ਨਹੀਂ ਹਨਾ। ਠੀਕ ਆ ਬਾਈ। ਹੂੰ ਸਹੀ ਗੱਲ ਆ ਬਾਈ। ਤੇ ਕਿਸੇ ਵੀਰ ਨੂੰ ਵੈੜ ਪਸੰਦ ਆਏ ਬਾਈ ਨਾਲ ਕਨੈਕਟ ਕਰ ਲਿਓ।
ਹੂੰ।
ਧੰਨਵਾਦ ਵੀਰੇ।